ਧਾਰਾ 295 ਇੱਕ ਵਾਰ ਫੇਰ ਚਰਚਾ 'ਚ। ਇਸ ਵਾਰ ਇਹ ਇਸ ਕਰਕੇ ਚਰਚਾ 'ਚ ਹੈ ਕਿ tarksheel ਕਾਰਕੁਨ bhupindersinghfauji ਅਤੇ surjeetsinghdaudher ਤੇ ਵੱਖਰੋ ਵੱਖਰੇ ਇਸ ਧਾਰਾ ਅਧੀਨ ਪਰਚੇ ਦਰਜ ਕੀਤੇ ਗਏ ਆ। ਹੁਣ ਤੱਕ ਦੀ ਜਾਣਕਾਰੀ ਅਨੁਸਾਰ bhupindersinghfauji ਨੂੰ ਤਾਂ ਇੱਕ ਵਾਰ ਜ਼ਮਾਨਤ ਮਿਲ ਗਈ ਆ, surjeetsinghdaudher ਬਾਰੇ ਹਜੇ ਕੇਸ ਚੱਲ ਰਿਹਾ। ਅੱਜ ਆਪਾਂ ਜਿਹੜੀ ਗੱਲ ਕਰਨੀ ਚਾਹੁੰਦੇ ਹਾਂ ਕਿ ਇਹ ਸਾਰਾ ਕੁਝ ਹੋ ਕੀ ਰਿਹਾ, ਇਸ ਸਾਰੇ ਕੁਝ ਦਾ ਪਿਛੋਕੜ ਕੀ ਹੈ। ਪਿਛੋਕੜ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਦੱਸਣਾ ਚਾਹੁੰਦੇ ਹਾਂ ਕਿ ਅਸਲ ਦੇ ਵਿੱਚ ਤਾਂ ਇੱਕ ਉਹ ਧਿਰ ਹੁੰਦੀ ਹੈ ਕਿ ਜਿਹੜੀ ਧਿਰ ਕੋਲੇ ਸੱਤਾ ਹੁੰਦੀ ਹੈ, ਸੱਤਾ 'ਚ ਬਣੇ ਰਹਿਣਾ ਚਾਹੁੰਦੀ ਆ, ਬਹੁ ਗਿਣਤੀ ਦੇ ਵਿੱਚ ਹੁੰਦੀ ਆ। ਉਹ ਹਮੇਸ਼ਾ ਹੀ ਆਪਣੇ ਵਿਰੋਧੀਆਂ ਨੂੰ ਦਬਾਉਣ ਲਈ, ਦੂਸਰੇ ਵਿਚਾਰਾਂ ਨੂੰ ਦਬਾਉਣ ਲਈ, ਆਪਣੇ ਧਰਮ, ਆਪਣੇ ਪੱਖ ਨੂੰ ਮਜ਼ਬੂਤ ਕਰਨ ਲਈ ਗੱਲਾਂ ਅੜਾਉਂਦੀ ਰਹਿੰਦੀ ਹੈ। ਸੱਚ ਕਿਸ ਕੋਲੇ ਆ, ਤੱਥ ਕਿਸ ਕੋਲੇ ਆ, ਇਹ ਗੱਲ ਪਾਸੇ ਰਹਿ ਜਾਂਦੀ ਹੈ। ਵੱਡੀ ਗੱਲ ਇਹ ਹੋ ਜਾਂਦੀ ਹੈ ਕਿ ਰਾਜ ਸੱਤਾ ਦਾ ਤੁਹਾਨੂੰ ਥਾਪੜਾ ਹੈ, ਉਸੇ ਕਿਸਮ ਦੇ ਕਾਨੂੰਨ ਬਣ ਜਾਂਦੇ ਆ ਤੇ ਉਹਨਾਂ ਕਾਨੂੰਨਾਂ ਅਧੀਨ ਹੀ ਫਿਰ ਸਜ਼ਾ ਦੇਣੀ ਸ਼ੁਰੂ ਹੋ ਜਾਂਦੀ। ਇਹੋ ਜਿਹੇ ਦੋਸ਼ ਲਾ ਕੇ ਕਿਸੇ ਸਮੇਂ ਸਕਰਾਤ ਨੂੰ ਜ਼ਹਿਰ ਦਿੱਤਾ ਗਿਆ ਸੀ। ਇਹੋ ਜਿਹੇ ਦੋਸ਼ ਲਾ ਕੇ ਕਿਸੇ ਸਮੇਂ ਈਸਾ ਮਸੀਹ ਨੂੰ ਸੂਲੀ ਤੇ ਚੜ੍ਹਾਇਆ ਗਿਆ ਸੀ। ਇਹੋ ਜਿਹੇ ਦੋਸ਼ ਲਾ ਕੇ ਬਰੂਨੋ ਨੂੰ ਸਾੜਿਆ ਗਿਆ ਸੀ। ਇਹੋ ਜਿਹੇ ਦੋਸ਼ ਲਾ ਕੇ ਗਲੀਲੀਓ ਨੂੰ ਜੇਲ੍ਹ ਭੇਜਿਆ ਗਿਆ ਸੀ। ਇਹੋ ਜਿਹੇ ਦੋਸ਼ ਵੱਖ-ਵੱਖ ਦੇਸ਼ਾਂ ਵਿੱਚ ਵੱਖ-ਵੱਖ ਸਮਿਆਂ ਤੇ ਲਾਏ ਜਾਂਦੇ ਰਹੇ ਆ। ਇਹਨਾਂ ਦਾ ਪਿਛੋਕੜ ਕੀ ਹੈ? ਪਿਛੋਕੜ ਅਸਲ ਦੇ ਵਿੱਚ ਕੀ ਹੈ? ਭਾਰਤ ਦੇ ਵਿੱਚ ਜਿਹੜੀ ਧਾਰਾ 153 ਉਹ ਕਹਿੰਦੀ ਹੈ, IPC ਦੀ ਧਾਰਾ, ਕਿ ਕੋਈ ਵੀ ਲਿਖੀ ਵੀ ਗੱਲ, ਬੋਲੀ ਵੀ ਗੱਲ ਜਾਂ ਇਸ਼ਾਰੇ ਜਾਂ ਕੋਈ ਹੋਰ ਕਾਰਵਾਈ, ਜਿਵੇਂ ਕੋਈ ਮਾਰਚ ਕੱਢਣਾ ਜਾਂ ਇਕੱਠੇ ਹੋਣਾ ਜਾਂ ਝੰਡਾ ਲਹਿਰਾਉਣਾ, ਜਿਹੜਾ ਕਿਸੇ ਹੋਰ ਸਮਾਜਿਕ ਸਮੂਹ, ਧਰਮ ਦੇ ਆਧਾਰ ਤੇ, ਨਸਲ ਦੇ ਆਧਾਰ ਤੇ, ਜੰਮਣ ਭੋਇੰ ਦੇ ਆਧਾਰ ਤੇ, ਭਾਸ਼ਾ ਦੇ ਆਧਾਰ ਤੇ ਦੋ ਗਰੁੱਪਾਂ ਦੇ ਦਰਮਿਆਨ ਨਫ਼ਰਤ ਫੈਲਾਉਂਦਾ ਹੋਵੇ ਤਾਂ ਉਹ ਸਜ਼ਾਯੋਗ ਅਪਰਾਧ ਆ। ਜਿਹੜੀ 295 ਆ, ਇਹਦੀ ਵੀ ਇੱਕ ਆਪਣੇ ਆਪ ਦੇ ਵਿੱਚ ਬੜੀ ਵਿਲੱਖਣਤਾ ਹੈ। ਹੈਰਾਨੀ ਵਾਲੀ ਗੱਲ ਆ ਕਿ ਇਸ ਗੱਲ ਦੇ ਜੇ ਅਸੀਂ ਪਿਛੋਕੜ 'ਚ ਜਾਈਏ ਤਾਂ ਬਹੁਤ ਪਹਿਲਾਂ ਜਦੋਂ ਦੇਸ਼ ਅੰਗਰੇਜ਼ਾਂ ਦੇ ਅਧੀਨ ਸੀ, ਉਸ ਸਮੇਂ ਰਾਜਪਾਲ, ਮਹਾਸ਼ੇ ਰਾਜਪਾਲ ਨੇ ਇੱਕ ਕਿਤਾਬ ਪ੍ਰਕਾਸ਼ਿਤ ਕੀਤੀ, ਰੰਗੀਲਾ ਰਸੂਲ, ਜਿਸ ਵਿੱਚ ਪੈਗੰਬਰ ਦੇ ਬਾਰੇ, ਉਸ ਦੇ ਕਹਿ ਸਕਦੇ ਹਾਂ ਕਿ ਜੀਵਨ ਬਾਰੇ ਕੁਝ ਅਜਿਹੀਆਂ ਗੱਲਾਂ ਕਿ ਜਿਹੜੀਆਂ ਮੁਸਲਮਾਨਾਂ ਨੂੰ ਪਸੰਦ ਨਹੀਂ ਆਈਆਂ। ਸਿੱਟੇ ਵਜੋਂ ਉਸ ਸਮੇਂ ਦੰਗੇ ਹੋਏ, ਉਸ ਰਾਜਪਾਲ ਤੇ ਇੱਕ ਅਟੈਕ ਹੋਇਆ, ਦੋ ਅਟੈਕ ਹੋਏ, ਤੀਜੇ ਅਟੈਕ ਤੇ ਉਸ ਨੂੰ ਛੁਰਾ ਮਾਰ ਕੇ ਮਾਰ ਵੀ ਦਿੱਤਾ ਗਿਆ। ਪਹਿਲਾਂ ਉਦੋਂ ਕੇਸ ਚੱਲਿਆ। ਕੇਸ ਚੱਲਿਆ ਤਾਂ ਕੇਸ ਦੇ ਵਿੱਚ ਇਹ ਤਾਂ ਜੱਜਾਂ ਨੇ ਮੰਨ ਲਿਆ ਕਿ ਇਹ ਕਿਤਾਬ ਆ ਜਿਹੜੀ, ਇਹ ਇੱਕ ਧਰਮ ਦੇ ਲੋਕਾਂ ਨੂੰ ਦੂਜੇ ਧਰਮ ਦੇ ਖਿਲਾਫ ਭੜਕਾਉਂਦੀ ਹੈ, ਪਰ ਉਹ ਕਹਿੰਦੇ ਕਿ ਸਾਡੇ ਕੋਲੇ ਅਜਿਹਾ ਕੋਈ ਕਾਨੂੰਨ ਨਹੀਂ ਕਿ ਜਿਹੜਾ ਵਿਅਕਤੀ ਕੋਈ ਅਜਿਹਾ ਕਾਰਜ ਕਰੇ ਉਹਨੂੰ ਸਜ਼ਾ ਵੀ ਦੇਣੀ ਬਣਦੀ। ਤਾਂ ਉਦੋਂ ਇਹ ਕਾਨੂੰਨ ਮੁੱਢਲੇ ਤੌਰ ਤੇ ਹੋਂਦ 'ਚ ਆਇਆ। ਤਾਂ ਆਜ਼ਾਦ ਭਾਰਤ ਦੇ ਵਿੱਚ ਵੀ ਇਹ ਕਾਨੂੰਨ ਚਾਲੂ ਆ, ਇਹਦਾ ਰੂਪ ਬਦਲ ਗਿਆ। ਹੈਰਾਨੀ ਵਾਲੀ ਗੱਲ ਹੈ ਕਿ ਉਸ ਸਮੇਂ ਜਿਹੜੇ ਮੁਸਲਮਾਨ ਆ, ਉਹ ਇਸ ਕਾਨੂੰਨ ਦੀ ਮੰਗ ਕਰਦੇ ਸੀ ਤੇ ਜਿਹੜੇ ਉਸ ਸਮੇਂ ਹਿੰਦੂ ਮਹਾਸ਼ੇ ਸੀ, ਉਹ ਇਸ ਦਾ ਵਿਰੋਧ ਕਰਦੇ ਸੀ। ਉਹ ਇਸ ਨੂੰ ਸਪੀਚ ਦੀ ਫਰੀਡਮ ਮੰਨਦੇ ਸੀ, ਬੋਲਣ ਦੀ ਆਜ਼ਾਦੀ ਦੀ ਗੱਲ ਕਰਦੇ ਸੀ। ਅੱਜ ਸਥਿਤੀ ਉਲਟੀ ਹੋਈ ਹੈ ਕਿ ਜਿਹੜੀ ਇਹ ਧਾਰਾ ਹੈ, ਇਸ ਦਾ ਵਿਰੋਧ ਘੱਟ ਗਿਣਤੀਆਂ ਕਰ ਰਹੀਆਂ ਨੇ, ਚਾਹੇ ਮੁਸਲਮਾਨ ਹੋਣ ਚਾਹੇ ਸਿੱਖ ਹੋਣ, ਇਸ ਦਾ ਵਿਰੋਧ ਕਰ ਰਹੇ। ਇਹ ਹੈਰਾਨੀ ਵਾਲੀ ਗੱਲ। ਅਸਲ ਦੇ ਵਿੱਚ ਇਹ ਸਾਰੀ ਕਹਾਣੀ ਕੀ ਹੈ? ਕਹਾਣੀ ਸਮਝਣ ਦੇ ਲਈ ਮੋਟੇ ਤੌਰ ਤੇ ਤੁਸੀਂ ਕਿਸੇ ਵੀ ਰਿਲੀਜੀਅਸ ਫੇਥ, ਕਿਸੇ ਵੀ ਧਾਰਮਿਕ ਵਿਸ਼ਵਾਸ ਦੇ ਖਿਲਾਫ, ਪੈਗੰਬਰ, ਗੁਰੂ, ਪੀਰ, ਦੇਵਤੇ ਦੇ ਖਿਲਾਫ, ਮੂਰਤੀ ਜਾਂ ਕਿਸੇ ਧਾਰਮਿਕ ਗ੍ਰੰਥ ਦੇ ਖਿਲਾਫ ਜਦੋਂ ਵੀ ਕੁਝ ਬੋਲਦੇ ਆ, ਤੁਹਾਡੇ ਬੋਲਣ ਦਾ ਆਧਾਰ ਕਿੰਨਾ ਵੀ ਵਿਗਿਆਨਕ ਹੋਵੇ, ਕਿੰਨਾ ਵੀ ਤੱਥ ਆਧਾਰਿਤ ਹੋਵੇ, ਕਿੰਨਾ ਵੀ ਲੌਜੀਕਲ ਹੋਵੇ, ਪਰ ਜੇ ਦੂਸਰਾ ਵਿਅਕਤੀ ਇਹ ਕਹਿ ਦੇਵੇ ਕਿ ਮੇਰਾ ਇਹਦੇ ਨਾਲ ਧਾਰਮਿਕ ਭਾਵਨਾਵਾਂ ਭਟਕਦੀਆਂ, ਤਾਂ ਨਿਸ਼ਚੈ ਹੀ ਕੇਸ ਦਰਜ ਹੋ ਜਾਂਦਾ ਹੈ। ਸਿਰਫ ਮੌਕੇ ਦਾ ਜਿਹੜਾ ਅਫਸਰ ਹੈ, ਉਸ ਨੂੰ ਇਹ ਜਚਾਉਣਾ ਹੁੰਦਾ ਕਿ ਇਸ ਨਾਲ ਦੰਗੇ ਭੜਕ ਸਕਦੇ ਆ, ਦੰਗੇ ਭੜਕਣ ਦਾ ਆਦੇਸ਼ ਹੈ। ਤੇ ਨਿਸ਼ਚੈ ਹੀ ਇਸ ਕੰਮ ਦੇ ਵਿੱਚ ਅਜਿਹੇ ਲੋਕ ਬੜੇ ਸਮਰੱਥ ਨੇ। ਇਹਦੇ ਨਾਲ ਕੁਚਲਿਆ ਕੀ ਜਾਂਦਾ ਹੈ? ਬੋਲਣ ਦੀ ਆਜ਼ਾਦੀ ਕੁਚਲੀ ਜਾਂਦੀ ਹੈ। ਕੁਚਲਿਆ ਕੀ ਜਾਂਦਾ ਹੈ? ਇਹਦੇ ਨਾਲ ਨਵੇਂ ਵਿਚਾਰ ਪ੍ਰਗਟ ਕਰਨੇ ਕੁਚਲੇ ਜਾਂਦੇ ਆ। ਇਸ ਨਾਲ ਹੁੰਦਾ ਕੀ ਹੈ ਕਿ ਤੁਸੀਂ ਕੋਈ ਵੀ ਮੌਲਿਕ ਵਿਗਿਆਨਕ ਨਵਾਂ ਵਿਚਾਰ ਨਹੀਂ ਦੇ ਸਕਦੇ। ਸਰਕਾਰ ਦੇ ਸਾਹਮਣੇ ਅਸਲ ਚੁਣੌਤੀ ਇਹ ਨਹੀਂ ਹੁੰਦੀ ਕਿ ਉਹ ਸੱਚ ਪੇਸ਼ ਕਰਨਾ ਚਾਹੁੰਦੀ ਹੈ। ਸਰਕਾਰ ਸਾਹਮਣੇ ਚੁਣੌਤੀ ਇਹ ਪੇਸ਼ ਹੁੰਦੀ ਹੈ ਕਿ ਅਮਨ ਕਾਨੂੰਨ ਦੀ ਹਾਲਾਤ ਖਰਾਬ ਹੋ ਜੂਗੀ। ਤਾਂ ਇਸ ਨੂੰ ਬਹੁਗਿਣਤੀ ਹੈ ਜਿਹੜੀ, ਉਹ ਘੱਟ ਗਿਣਤੀ ਨੂੰ ਦਬਾਉਣ ਲਈ, ਡਰਾਉਣ ਲਈ, ਧਮਕਾਉਣ ਲਈ ਉਹ ਵਰਤਦੀ ਹੈ। ਮੈਂ ਕਈ ਵਾਰ ਸੋਚਦਾ ਕਿ ਜਿਹੜੇ ਧਾਰਮਿਕ ਸਥਾਨ ਨੇ, ਉੱਥੇ ਜਿਹੜੇ ਲੋਕ ਪ੍ਰਵਚਨ ਕਰਦੇ ਨੇ, ਕੀਰਤਨ ਕਰਦੇ ਨੇ, ਉੱਥੇ ਜਿਹੜੇ ਕਥਾ ਕਰਦੇ ਨੇ, ਉੱਥੇ ਜਿਹੜੀਆਂ ਗੱਲਾਂ ਆਖੀਆਂ ਜਾਂਦੀਆਂ, ਉਹਦੇ ਵਿੱਚ ਆਖਿਆ ਜਾਂਦਾ ਕਿ ਜੇ ਤੁਸੀਂ ਧਰਮ ਨੂੰ ਨਹੀਂ ਮੰਨਦੇ, ਤੁਸੀਂ ਨਾਸਤਿਕ ਆ, ਤੁਸੀਂ ਨਰਕਾਂ 'ਚ ਜਾਓਗੇ, ਤੁਸੀਂ ਬੰਦੇ ਹੀ ਨਹੀਂ, ਤੁਸੀਂ ਜਾਨਵਰਾਂ ਸਮਾਨ ਆ, ਤੁਹਾਡੀ ਕਾਹਦੀ ਜ਼ਿੰਦਗੀ ਆ, ਵਗੈਰਾ ਵਗੈਰਾ। ਕੀ ਅਜਿਹੀਆਂ ਗੱਲਾਂ ਜਿਹੜੀਆਂ ਉਹ ਵਿਗਿਆਨਕ ਸੋਚ ਵਾਲਿਆਂ ਦੀ, ਨਾਸਤਿਕ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਂਦੀਆਂ? ਕੀ ਅਜਿਹੇ ਪ੍ਰਚਾਰਕਾਂ ਤੇ ਵੀ ਕੇਸ ਦਰਜ ਹੋਣਾ ਚਾਹੀਦਾ? ਅਜਿਹੇ ਕੇਸ ਤਾਂ ਅਸੀਂ ਕਦੇ ਦਰਜ ਹੁੰਦਾ ਸੁਣਿਆ ਨਹੀਂ।
ਨਿਸ਼ਚੇ, ਇਹ ਸਾਰੀ ਜਿਹੜੀ ਖੇਡ ਹੈਗੀ, ਇਹ ਬਹੁਗਿਣਤੀ ਦੀ ਖੇਡ ਹੈ ਕਿ ਜਿਹੜੀ ਬਹੁਗਿਣਤੀ ਹੈ ਉਹ ਆਪਣੇ ਤੋਂ ਵੱਖਰੇ ਵਿਚਾਰਾਂ ਵਾਲਿਆਂ ਨੂੰ ਦਬਾਉਣ ਲਈ ਹਮੇਸ਼ਾ ਹੀ ਇਹ ਢੰਗ ਵਰਤਦੀ ਹੈ ਕਿ ਜੇ ਘੱਟ ਗਿਣਤੀ ਆਪਣੀ ਗੱਲ ਉਠਾਉਂਦੀ ਹੈ, ਚਾਹੇ ਉਹ ਭਾਸ਼ਾਈ ਪੱਧਰ 'ਤੇ ਘੱਟ ਗਿਣਤੀ ਹੋਵੇ, ਚਾਹੇ ਉਹ ਜਾਤ ਦੇ ਕਿਸੇ ਜੰਮਣ ਥਾਂ ਦੇ ਅਨੁਸਾਰ ਘੱਟ ਗਿਣਤੀ ਹੋਵੇ, ਚਾਹੇ ਉਹ ਧਰਮ ਦੇ ਆਧਾਰ 'ਤੇ ਘੱਟ ਗਿਣਤੀ ਹੋਵੇ, ਉਸ ਨੂੰ ਦਬਾਉਣ ਲਈ ਇਸ ਨੂੰ ਹਥਿਆਰ ਵਜੋਂ ਵਰਤਿਆ ਜਾਂਦਾ। ਜਦੋਂ ਵੀ ਆਪਣੀ ਗੱਲ ਉਠਾਓਗੇ, ਉਹ ਕਹਿਣਗੇ ਕਿ ਇਹ ਤੁਹਾਡੀ ਗੱਲ ਕਹਿਣ ਨਾਲ ਇਹ ਗਰੁੱਪ ਦਾ, ਇਹ ਸਮੂਹ ਦਾ, ਇਹ ਸਮਾਜਿਕ ਸਮੂਹ ਦਾ ਦਿਲ ਦੁਖਿਆ, ਇਹ ਬੰਦੇ ਦੰਗਿਆਂ 'ਤੇ ਉਤਾਰੂ ਹੋ ਸਕਦੇ ਆ, ਇਸ ਕਾਰਨ ਕਰਕੇ ਤੁਸੀਂ ਆਪਣੇ ਇਹ ਵਿਚਾਰ ਬੰਦ ਕਰੋ, ਵਾਪਸ ਲਓ, ਨਹੀਂ ਤੁਹਾਨੂੰ ਅਸੀਂ ਜੇਲ੍ਹ 'ਚ ਸਿੱਟਾਂਗੇ। ਤੇ ਉਹ ਜੇਲ੍ਹ 'ਚ ਸਿੱਟਦੇ ਵੀ। ਤਾਂ ਫਿਰ ਇਸ ਸਥਿਤੀ ਦੇ ਵਿੱਚ ਲੜਿਆ ਕਿਵੇਂ ਜਾਵੇ? ਤਾਂ ਇੱਕ ਤਾਂ ਡਿਮਾਂਡ ਇਹ ਕੀਤੀ ਜਾਂਦੀ ਆ, ਮੰਗ ਇਹ ਕੀਤੀ ਜਾਂਦੀ ਹੈ ਕਿ ਇਹ ਧਾਰਾ ਹੀ ਖਤਮ ਹੋਵੇ। ਅੱਜ ਇਸ ਗੱਲ ਦੀ ਕੋਈ ਸੰਭਾਵਨਾ, ਮੰਗ ਕਰਨ ਇਹ ਇੱਕ ਵੱਖਰੀ ਗੱਲ ਹੈ ਕਿ ਮੰਗ ਕੀਤੀ ਜਾ ਸਕਦੀ ਹੈ, ਪਰ ਕੀ ਇਹ ਧਾਰਾ ਖਤਮ ਹੋ ਜਾਏਗੀ? ਹਾਲ ਦੀ ਘੜੀ ਇਸ ਗੱਲ ਦੀ ਕੋਈ ਸੰਭਾਵਨਾ ਨਹੀਂ ਲੱਗਦੀ, ਕਿਉਂਕਿ ਜਿਹੜੀਆਂ ਰਾਜ ਕਰ ਰਹੀਆਂ ਧਿਰਾਂ ਉਹ ਇਸ ਨੂੰ ਬੰਦ ਨਹੀਂ ਕਰਨਗੀਆਂ। ਦੂਜਾ ਫਿਰ ਤਰੀਕਾ ਕੀ ਹੈ ਕਿ ਜਦੋਂ ਤੁਸੀਂ ਬੋਲਦੇ ਆ, ਮੈਂ ਨਿੱਜੀ ਤੌਰ 'ਤੇ ਵੀ ਸਮਝਦਾ ਕਿ ਜਿਵੇਂ ਹੁਣ ਇੱਕ ਗੱਲ ਵਾਰ-ਵਾਰ ਆ ਰਹੀ ਹੈ ਕਿ ਜਿਨ੍ਹਾਂ ਸੱਜਣਾ 'ਤੇ ਕੇਸ ਦਰਜ ਹੋਇਆ ਉਹਨਾਂ ਬਾਰੇ ਗੱਲ ਕਹੀ ਜਾ ਰਹੀ ਹੈ ਕਿ ਗੱਲ ਤਾਂ ਉਹਨਾਂ ਦੀ ਠੀਕ ਹੈ, ਪਰ ਉਹਨਾਂ ਨੂੰ ਇਸ ਰੂਪ 'ਚ ਨਹੀਂ ਕਹਿਣੀ ਚਾਹੀਦੀ ਸੀ। ਗੱਲ ਤਾਂ ਉਹਨਾਂ ਦੀ ਠੀਕ ਹੈ, ਪਰ ਇਸ ਰੂਪ 'ਚ ਨਹੀਂ ਕਹਿਣੀ ਚਾਹੀਦੀ ਸੀ। ਅਸਲ ਦੇ ਵਿੱਚ ਤਾਂ ਇਹ ਕੀ ਹੈ ਕਿ ਤਕੜੇ ਦਾ ਸੱਤੀ ਵੀ ਹੀ 100 ਆ। ਅਸਲ ਵਿੱਚ ਕੀ ਹੈਗਾ, ਇਹ ਤਾਂ ਖਾਂਦੇ ਦੀ ਦਾੜ੍ਹੀ ਹਿੱਲਣ ਵਾਲੀ ਗੱਲ ਹੈ। ਅਸਲ ਵਿੱਚ ਕੀ ਹੈ ਕਿ ਉਹ ਦਬਾਉਣ ਦਾ ਇੱਕ ਤਰੀਕਾ ਹੀ ਹੈ। ਕਿਸੇ ਵੀ ਢੰਗ ਨਾਲ ਕਿਹਾ ਜਾਵੇ, ਉਸ ਦੀਆਂ ਜਿਹੜੀਆਂ ਵਿਆਖਿਆਵਾਂ ਉਹ ਇਹੀ ਕੀਤੀਆਂ ਜਾਣਗੀਆਂ। ਪਰ ਇਸ ਦੇ ਬਾਵਜੂਦ ਤੁਸੀਂ ਕਿਸੇ ਵਿਸ਼ੇਸ਼ ਧਾਰਮਿਕ ਵਿਅਕਤੀ ਜਾਂ ਵਿਸ਼ੇਸ਼ ਘਟਨਾ ਦਾ ਜਦੋਂ ਤੁਸੀਂ ਜ਼ਿਕਰ ਕਰਦੇ ਆ ਤਾਂ ਤੁਹਾਨੂੰ ਇਹ ਜਾਪਦਾ ਕਿ ਇਸ ਘਟਨਾ ਦੇ, ਇਸ ਵਿਅਕਤੀ ਦੇ ਨਾਂ ਲੈਣ ਨਾਲ ਕੁਝ ਲੋਕਾਂ ਦੀਆਂ ਭਾਵਨਾਵਾਂ ਹਰਟ ਹੋਣਗੀਆਂ, ਤਾਂ ਉਸ ਸਮੇਂ ਰਾਏ ਤਾਂ ਇਹੀ ਦਿੱਤੀ ਜਾਂਦੀ ਹੈ ਕਿ ਜਿੰਨਾ ਬਚਿਆ ਜਾਵੇ ਉਨਾ ਹੀ ਵਧੀਆ ਗੱਲ, ਕਿਉਂਕਿ ਅਸਲ ਵਿੱਚ ਦੇਸ਼ ਸਾਹਮਣੇ ਹੋਰ ਬਹੁਤ ਸਮੱਸਿਆਵਾਂ ਹੈ।
ਉਹਨਾਂ ਸਮੱਸਿਆਵਾਂ ਨੂੰ ਐਡਰੈਸ ਕੀਤਾ ਜਾਵੇ, ਉਹਨਾਂ ਸਮੱਸਿਆਵਾਂ ਵੱਲ ਹੋਇਆ ਜਾਵੇ, ਚਾਹੇ ਉਹ ਗਰੀਬੀ ਦੀ ਆ, ਚਾਹੇ ਉਹ ਬੇਰੁਜ਼ਗਾਰੀ ਦੀ ਆ, ਚਾਹੇ ਉਹ ਲਿੰਗਕ ਵਿਤਕਰੇ ਦੀ ਆ। ਉਹਨਾਂ ਮਸਲਿਆਂ ਦੇ ਉੱਤੇ ਵੱਡੀ ਪੱਧਰ 'ਤੇ ਜਿਹੜੀ ਲਾਮਬੰਦੀ ਕਰਨ ਦੀ ਜ਼ਰੂਰਤ ਆ, ਚਾਹੇ ਉਹ ਕਿਸਾਨੀ ਦੀਆਂ ਸਮੱਸਿਆਵਾਂ ਹੈ, ਨੌਜਵਾਨਾਂ ਦੀਆਂ ਸਮੱਸਿਆਵਾਂ ਹੈ, ਨਸ਼ਿਆਂ ਦੀਆਂ ਸਮੱਸਿਆਵਾਂ। ਪਰ ਇਸ ਮਸਲੇ 'ਤੇ ਇਹ ਵੀ ਨਹੀਂ ਕਿ ਤੁਸੀਂ ਕੋਈ ਵਿਚਾਰ ਹੀ ਨਾ ਕਰੋ ਤੇ ਇਸ ਨੂੰ ਤੁਸੀਂ ਛੱਡ ਜਾਓ। ਜਿਹੜਾ ਫਿਰ ਉਦੋਂ ਅਗਲਾ ਮਸਲਾ ਪੈਦਾ ਹੁੰਦਾ, ਉਹ ਮਸਲਾ ਪੈਦਾ ਹੁੰਦਾ ਕਿ ਤੁਸੀਂ ਇਹ ਜਿਹੜੇ ਵਿਚਾਰ ਪ੍ਰਗਟ ਕਰ ਰਹੇ ਹੈ, ਕੀ ਉਹਨਾਂ ਵਿਚਾਰਾਂ ਨੂੰ ਡਿਫੈਂਡ ਕਰਨ ਲਈ, ਕੀ ਉਹਨਾਂ ਵਿਚਾਰਾਂ ਲਈ ਖੜਨ ਲਈ ਤੁਹਾਡੀ ਲੋੜੀਂਦੀ ਲਾਮਬੰਦੀ ਹੈ? ਕਿਉਂਕਿ ਜਿਹੜੀ ਪਬਲਿਕ ਪ੍ਰੈਸ਼ਰ ਹੈ, ਜਿਹੜਾ ਲੋਕਾਂ ਦਾ ਤੁਹਾਡੇ ਨਾਲ ਹੋਣਾ, ਤੁਹਾਡੇ ਵਿਚਾਰਾਂ ਦੇ ਨਾਲ ਹੋਣਾ, ਉਹਦੀ ਵੀ ਬੜੀ ਜ਼ਰੂਰਤ ਹੁੰਦੀ ਹੈ। ਨਿਸ਼ਚੈ ਹੀ ਆਰੰਭ ਦੇ ਵਿੱਚ ਲੋਕ ਗੱਲ ਨੂੰ ਨਹੀਂ ਸਮਝਦੇ, ਪਰ ਨਿਰੰਤਰ ਪ੍ਰਚਾਰ ਨਾਲ, ਨਿਰੰਤਰ ਗੱਲ ਸਮਝਾਉਣ ਨਾਲ ਸਮਝ ਵੀ ਜਾਂਦੇ ਨੇ। ਨਿਸ਼ਚੈ ਹੀ ਕਿਸੇ ਮਹਾਂਪੁਰਸ਼ ਨੇ ਆਖਿਆ ਕਿ ਧਰਮ ਬਾਰੇ ਗੱਲ ਕਰਨ ਤੋਂ ਪਹਿਲਾਂ 100 ਵਾਰੀ ਸੋਚਣਾ ਚਾਹੀਦਾ, ਕਿਉਂਕਿ ਧਰਮ ਦਾ ਮੂਰਖਾਂ ਦੇ ਮਨਾਂ 'ਤੇ ਬੜਾ ਅਸਰ ਹੁੰਦਾ ਹੈ। ਪਰ ਮੰਨ ਲਓ ਤੁਸੀਂ ਇਹ ਗੱਲ ਕਹਿ ਦਿੱਤੀ, ਮੰਨ ਲਓ ਇਹ ਮੈਂ ਗੱਲ ਕਹਿ ਦਿੱਤੀ, ਤਾਂ ਨਿਸ਼ਚੈ ਹੀ ਜਿਹੜੇ ਧਾਰਮਿਕ ਲੋਕ ਕਹਿ ਸਕਦੇ ਆ ਕਿ ਸਾਨੂੰ ਮੂਰਖ ਆਖਿਆ ਗਿਆ, ਸਾਡੇ ਤਾਂ ਜਿਹੜੀਆਂ ਭਾਵਨਾਵਾਂ ਭੜਕ ਗਈਆਂ। ਤਾਂ ਉਹ ਫਿਰ 295 ਤਾਂ ਤੁਹਾਡੇ ਲਈ ਤਿਆਰ ਆ। ਤਾਂ ਫਿਰ ਕੀ ਕੀਤਾ ਜਾਵੇ? ਰਾਹ ਇੱਕੋ ਹੀ ਆ, ਲੋਕਾਂ ਨੂੰ ਲਗਾਤਾਰ ਜਾਗਰਤ ਕਰਨਾ, ਵਿਗਿਆਨਕ ਸੋਚ ਦੇ ਲੜ ਲਾਉਣਾ, ਧਾਰਮਿਕ ਫਿਰਕਾ ਪ੍ਰਸਤੀ ਤੋਂ ਉੱਪਰ ਉਠਾਉਣਾ ਤੇ ਲੋਕਾਂ ਦੀ ਲਾਮਬੰਦੀ ਕਰਨੀ, ਇੰਨੀ ਲਾਮਬੰਦੀ ਕਰਨੀ ਕਿ ਤੁਸੀਂ ਘੱਟ ਗਿਣਤੀ 'ਚ ਨਾ ਰਹੋ, ਕਿ ਤੁਹਾਨੂੰ ਹਰ ਕੋਈ ਦਬਾ ਜੇ, ਤੁਹਾਡੇ ਵਿਚਾਰ ਇੰਨੇ ਫੈਲਣ ਕਿ ਤੁਸੀਂ ਬਹੁ ਗਿਣਤੀ ਦੇ ਵਿੱਚ ਹੋਵੋ। ਤੁਸੀਂ ਤਾਂ ਹੀ ਸੱਚ ਤੇ ਵਿਗਿਆਨਕ ਸੋਚ ਤੇ ਖੜ੍ਹ ਸਕਦੇ ਹੋ।